ਪੰਜਾਬ ਦੇ ਵਿੱਚ ਇੱਕ ਲਹਿਰ ਚੱਲ ਰਹੀ ਆ, ਪ੍ਰਵਾਸੀ ਭਜਾਓ, ਪੰਜਾਬ ਬਚਾਓ। ਹੁਸ਼ਿਆਰਪੁਰ ਦੇ ਵਿੱਚ ਇੱਕ ਅਜਿਹੀ ਘਟਨਾ ਹੋਈ ਜਿਸ ਨੇ ਸਾਰੇ ਪੰਜਾਬੀਆਂ ਦੇ ਦਿਲ ਨੂੰ ਝੰਜੋੜ ਕੇ ਰੱਖ ਦਿੱਤਾ। ਇੱਕ ਪ੍ਰਵਾਸੀ ਜਿਸ ਨੇ ਬੜੀ ਹੈਵਾਨੀਅਤ ਦੇ ਨਾਲ, ਬੜੀ ਦਰਿੰਦਗੀ ਦੇ ਨਾਲ ਛੋਟੇ ਬੱਚੇ ਨਾਲ ਕੁਕਰਮ ਕੀਤਾ ਤੇ ਬਾਅਦ ਵਿੱਚ ਉਸ ਦਾ ਗਲਾ ਘੁੱਟ ਕੇ ਉਸ ਦੀ ਹੱਤਿਆ ਕਰ ਦਿੱਤੀ। ਪੰਜਾਬ ਦੀ ਪੁਲਿਸ ਜਿਹੜੀ ਮੰਨੀ ਜਾਂਦੀ ਆ ਕਿ ਇਹਨਾਂ ਦੇ ਦਿਲ ਬੜੇ ਕਰੜੇ ਹੁੰਦੇ ਆ, ਕਿਉਂਕਿ ਇਹ ਅਜਿਹੀਆਂ ਵਾਰਦਾਤਾਂ ਦਾ ਸਾਹਮਣਾ ਕਰਦੇ ਰਹਿੰਦੇ ਆ, ਪਰ ਜਿਸ ਇੰਸਪੈਕਟਰ ਨੇ ਮੌਕੇ ਤੇ ਜਾ ਕੇ ਬੱਚੇ ਦੀ ਹਾਲਤ ਵੇਖੀ ਤਾਂ ਉਸ ਦੀਆਂ ਅੱਖਾਂ ਦੇ ਵਿੱਚ ਵੀ ਹੰਝੂ ਆ ਗਏ। ਉਹ ਆਪਣੇ ਆਪ ਨੂੰ ਰੋਕ ਨਹੀਂ ਸਕਿਆ, ਕਿਉਂਕਿ ਜਿਸ ਤਰੀਕੇ ਨਾਲ ਉਸ ਬੱਚੇ ਨਾਲ ਦਰਿੰਦਗੀ ਕੀਤੀ ਗਈ, ਉਹ ਵੇਖਿਆ ਨਹੀਂ ਸੀ ਜਾ ਰਿਹਾ। ਉਹ ਵੀ ਵੇਖ ਕੇ ਭੁੱਬੀ ਰੋ ਪਿਆ। ਇੰਟਰਵਿਊ ਵਿੱਚ ਉਸਨੇ ਦੱਸਿਆ ਕਿ ਕਿਸ ਤਰ੍ਹਾਂ ਸਾਰੇ ਪੁਲਿਸ ਮੁਲਾਜ਼ਮਾਂ ਦੀਆਂ ਹੀ ਅੱਖਾਂ ਦੇ ਵਿੱਚ ਪਾਣੀ ਸੀ। ਉਸ ਤੋਂ ਬਾਅਦ ਪੂਰਾ ਪੰਜਾਬ ਹੀ ਗੁੱਸੇ ਦੇ ਵਿੱਚ ਭਰ ਗਿਆ। ਲੁਧਿਆਣੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ, ਜਿੱਥੇ ਜ਼ਿਆਦਾਤਰ ਤਾਦਾਦ ਪ੍ਰਵਾਸੀਆਂ ਦੀ ਆ, ਉਹ ਆਪਣੀ ਰੋਜੀ ਰੋਟੀ ਲਈ ਯੂਪੀ ਬਿਹਾਰ ਛੱਡ ਕੇ ਪੰਜਾਬ ਦੇ ਵਿੱਚ ਆਏ, ਪਰ ਇਸ ਘਟਨਾਕ੍ਰਮ ਨੇ ਪੰਜਾਬੀਆਂ ਦੇ ਦਿਲਾਂ ਵਿੱਚ ਗੁੱਸਾ ਭਰ ਦਿੱਤਾ। ਉਹ ਸਾਰੇ ਹੀ ਪ੍ਰਵਾਸੀਆਂ ਨੂੰ ਗੁੱਸੇ ਦੀ ਨਜ਼ਰ ਨਾਲ ਦੇਖਣ ਲੱਗੇ। ਬਹੁਤ ਸਾਰੇ ਸ਼ਹਿਰਾਂ ਦੇ ਵਿੱਚ ਮੁਜ਼ਾਹਰੇ ਹੋਏ, ਰੋਸ ਪ੍ਰਦਰਸ਼ਨ ਹੋਏ ਤੇ ਲੋਕਾਂ ਵੱਲੋਂ ਕਿਹਾ ਗਿਆ, ਲੋਕੋ, ਇਹ ਆਪਣੀ ਸੱਭਿਅਤਾ ਦਾ ਨਾਸ਼ ਕਰ ਰਹੇ ਆ, ਆਪਣੀ ਸੱਭਿਆਚਾਰ ਨੂੰ ਖਤਮ ਕਰ ਰਹੇ ਆ। ਲੋਕੋ, ਸੁਚੇਤ ਰਹਿਣ ਦੀ ਲੋੜ ਆ, ਕਿਉਂਕਿ ਹਰ ਘਰ ਦੇ ਵਿੱਚ ਛੋਟੇ ਬੱਚੇ ਆ, ਇਹ ਅਜਿਹੀਆਂ ਘਟਨਾਵਾਂ ਕਰ ਰਹੇ ਆ। ਤੁਹਾਨੂੰ ਅੱਗੇ ਤੋਂ ਸੁਚੇਤ ਰਹਿਣ ਦੀ ਲੋੜ ਆ, ਆਪਣੇ ਬੱਚਿਆਂ ਦਾ ਧਿਆਨ ਰੱਖਣ ਦੀ ਲੋੜ ਆ, ਕਿਉਂਕਿ ਬਹੁਤ ਵੱਡੀ ਤਾਦਾਦ ਵਿੱਚ ਪੰਜਾਬ ਦੇ ਵਿੱਚ ਪ੍ਰਵਾਸ ਹੋਇਆ, ਖਾਸ ਕਰਕੇ ਜਲੰਧਰ ਵਰਗੇ ਸ਼ਹਿਰਾਂ ਦੇ ਵਿੱਚ, ਕਿਉਂਕਿ ਪੰਜਾਬ ਦੇ ਨੌਜਵਾਨ ਰੋਜੀ ਰੋਟੀ ਲਈ ਵਿਦੇਸ਼ਾਂ ਵਿੱਚ ਚਲੇ ਗਏ ਆ। ਕਈ ਤਾਂ ਅਜਿਹੇ ਪਿੰਡ ਆ ਜਿਨ੍ਹਾਂ ਵਿੱਚ ਪ੍ਰਵਾਸੀਆਂ ਦੀ ਗਿਣਤੀ ਪੰਜਾਬੀਆਂ ਨਾਲੋਂ ਵੱਧ ਗਈ ਆ। ਸਰਪੰਚ ਮੈਂਬਰ ਬਣ ਗਏ ਆ, ਆਪਣੇ ਕਾਰੋਬਾਰ ਸੈੱਟ ਕਰ ਲਏ ਆ। ਹੁਣ ਤਾਂ ਇਹ ਆਪਣੀਆਂ ਪੱਗਾਂ ਨੂੰ ਪੈ ਗਏ ਆ। ਪੂਰਾ ਲੋਕਾਂ ਨੇ ਰੋਸ ਪ੍ਰਗਟਾਇਆ, ਕਿਉਂਕਿ ਅੱਜ ਇਹ ਘਟਨਾ ਹੁਸ਼ਿਆਰਪੁਰ ਵਿੱਚ ਘਟੀ ਆ। ਕੱਲ੍ਹ ਨੂੰ ਇਸ ਘਟਨਾ ਦਾ ਕਿਸੇ ਹੋਰ ਦੇ ਧੀ ਪੁੱਤ ਨੂੰ ਸਾਹਮਣਾ ਨਾ ਕਰਨਾ ਪਵੇ ਤੇ ਆਪਾਂ ਸੁਚੇਤ ਰਹੀਏ ਤੇ ਜਿਹੜਾ ਇਹਨਾਂ ਦਾ ਸਟੇਟ ਆ, ਉੱਥੇ ਇਹਨਾਂ ਨੂੰ ਵਾਪਸ ਭੇਜੀਏ, ਕਿਉਂਕਿ ਆਪਾਂ ਨੂੰ ਪਤਾ ਦਿੱਲੀ ਵਰਗੇ ਸ਼ਹਿਰਾਂ ਵਿੱਚ ਇਹਨਾਂ ਦੀ ਗਿਣਤੀ ਬਹੁਤ ਵੱਧ ਗਈ ਤੇ ਆਪਾਂ ਸਾਰਿਆਂ ਨੂੰ ਪਤਾ ਦਿੱਲੀ ਦੇ ਕੀ ਹਾਲਾਤ ਨੇ ਅੱਜ ਕੱਲ੍ਹ, ਕੀ ਲਾਅ ਐਂਡ ਆਰਡਰ ਨੇ ਦਿੱਲੀ ਦੇ ਵਿੱਚ। ਬਠਿੰਡੇ ਦੇ ਇੱਕ ਪਿੰਡ ਵਿੱਚ ਇੱਕ ਪ੍ਰਵਾਸੀਆਂ ਦਾ ਟਰੈਕਟਰ ਵਾਲੇ ਨਾਲ ਕੁਝ ਕਹਾ ਸੁਣੀ ਹੋ ਗਈ, ਜਿਸ ਤੋਂ ਬਾਅਦ ਪ੍ਰਵਾਸੀਆਂ ਨੇ ਇਕੱਠੇ ਹੋ ਕੇ ਉਸ ਪੰਜਾਬੀ ਟਰੈਕਟਰ ਵਾਲੇ ਨੂੰ ਚੰਗੀ ਤਰ੍ਹਾਂ ਕੁੱਟਿਆ, ਫੇਰ ਉਸ ਦੀ ਪੱਗ ਲਾਹੀ ਤੇ ਬਾਅਦ ਵਿੱਚ ਕਾਫੀ ਭੰਨ ਤੋੜ ਕੀਤੀ ਉਸ ਦੇ ਟਰੈਕਟਰ ਦੀ। ਤੇ ਇਸ ਘਟਨਾ ਤੋਂ ਬਾਅਦ ਪੰਜਾਬੀਆਂ ਦਾ ਗੁੱਸਾ ਹੋਰ ਵੱਧ ਗਿਆ। ਸ਼ਹਿਰਾਂ ਦੇ ਸ਼ਹਿਰ ਇਕੱਠੇ ਹੋ ਕੇ, ਪਿੰਡਾਂ ਦੇ ਪਿੰਡ ਇਕੱਠੇ ਹੋ ਗਏ, ਪੰਚਾਇਤਾਂ ਮਤੇ ਪਾਉਣ ਲੱਗ ਗਈਆਂ, ਮਤੇ ਪਾਉਣੇ ਸ਼ੁਰੂ ਕਰ ਦਿੱਤੇ ਕਿ ਜੇ ਕੋਈ ਪ੍ਰਵਾਸੀ ਕੰਮ ਕਰਦਾ ਤਾਂ ਉਹ ਆਪਣਾ ਆਧਾਰ ਕਾਰਡ ਜਾਂ ਕੋਈ ਹੋਰ ਪ੍ਰੂਫ, ਤਾਂ ਜੋ ਕੱਲ੍ਹ ਨੂੰ ਕੋਈ ਵਾਰਦਾਤ ਹੋਵੇ, ਜਿਸ ਬੰਦੇ ਨੇ ਉਸ ਨੂੰ ਕੰਮ ਤੇ ਰੱਖਿਆ, ਤਾਂ ਜੋ ਉਹਨਾਂ ਉੱਪਰ ਵੀ ਉਹਨਾਂ ਨੂੰ ਵੀ ਇਸ ਵਿੱਚ ਸ਼ਾਮਲ ਕੀਤਾ ਜਾ ਸਕੇ, ਉਹ ਵੀ ਇਸ ਦੇ ਭਾਈਵਾਲ ਹੋਣ। ਤੇ ਜਿਸ ਤੋਂ ਬਾਅਦ ਪੰਜਾਬ ਦੇ ਵਿੱਚ ਲਾ ਐਂਡ ਆਰਡਰ ਦੀ ਸਥਿਤੀ ਬਣ ਗਈ, ਕਿਉਂਕਿ ਜਿਹੜਾ ਭਾਰਤ ਦੇਸ਼ ਆ ਉਹ ਸਾਰਿਆਂ ਦਾ ਸਾਂਝਾ ਦੇਸ਼ ਆ ਤੇ ਹਰ ਇੱਕ ਲੋਕ ਕਿਸੇ ਵੀ ਸਟੇਟ ਦੇ ਵਿੱਚ ਆ ਜਾ ਸਕਦੇ ਆ। ਇਹ ਜੋ ਮੁੱਦਾ ਜੋ ਸਟੇਟ ਲੈਵਲ ਤੱਕ ਪਹੁੰਚ ਗਿਆ, ਤੇ ਹੁਣ ਅੱਗੇ ਆਪਾਂ ਸਾਰਿਆਂ ਨੂੰ ਪਤਾ ਕਿ ਬਿਹਾਰ ਦੇ ਵਿੱਚ ਇਲੈਕਸ਼ਨ ਆ ਤੇ ਇਸ ਨੇ ਇੱਕ ਰਾਜਨੀਤਿਕ ਤੂਲ ਫੜਿਆ, ਤੇ ਜਿਸ ਤੋਂ ਬਾਅਦ ਰਾਜਨੀਤਿਕ ਲੀਡਰਾਂ ਨੇ ਇੱਕ ਦੂਜੇ ਨੂੰ ਸੋਸ਼ਲ ਮੀਡੀਆ ਉੱਪਰ ਭੰਡਣਾ ਸ਼ੁਰੂ ਕਰ ਦਿੱਤਾ। ਲੋਕ ਕਹਿੰਦੇ ਭਗਵੰਤ ਮਾਨ ਨੇ ਕੀ ਬਿਆਨ ਦਿੱਤਾ, ਜੋ ਕਿ ਸਰਾਸਰ ਝੂਠ ਆ।